ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀਮਾਨ ਜੀ, ਇਹ medical camp, sugar checkup, blood pressure checkup, oxygen checkup, ਇਹ ਚੁਰੰਜਵਾਂ ਗੁਰੂ ਕਾ ਲੰਗਰ ਸ਼੍ਰੀ ਨਾਮਦੇਵ ਗੁਰਪੁਰਬ ਕਮੇਟੀ ਰਜਿਸਟਰਡ ਮੋਗਾ ਵੱਲੋਂ ਲਗਾਇਆ ਗਿਆ ਹੈ। ਇਸ ਕੈਂਪ ਦੀ ਸੇਵਾ ਡਾਕਟਰ ਪ੍ਰਦੀਪ ਸਿੰਘ ਬਾਬਾ ਫਰੀਦ ਕਲੀਨਿਕ ਵਾਲਿਆਂ ਨੇ ਕੀਤੀ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀਮਾਨ ਜੀ, ਇਹ medical camp, sugar checkup, blood pressure checkup, oxygen checkup, ਇਹ ਚੁਰੰਜਵਾਂ ਗੁਰੂ ਕਾ ਲੰਗਰ ਸ਼੍ਰੀ ਨਾਮਦੇਵ ਗੁਰਪੁਰਬ ਕਮੇਟੀ ਰਜਿਸਟਰਡ ਮੋਗਾ ਵੱਲੋਂ ਲਗਾਇਆ ਗਿਆ ਹੈ। ਇਸ ਕੈਂਪ ਦੀ ਸੇਵਾ ਡਾਕਟਰ ਪ੍ਰਦੀਪ ਸਿੰਘ ਬਾਬਾ ਫਰੀਦ ਕਲੀਨਿਕ ਵਾਲਿਆਂ ਨੇ ਕੀਤੀ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।